ਸ਼ਲੋਕ।
ਤਨ ਮਨ ਧਨ ਅਰਪਉ ਤਿਸੈ। ਤਨ ਮਨ ਧਨ, ਇਹ ਤਿੰਨੇ ਸ਼ਬਦ ਟਿੱਪੀ ਤੋਂ ਬਿਨਾਂ ਨੇ, ਪੋਲੇ ਬੋਲੇ ਜਾਣਗੇ। ਤਿਸੈ ਇੱਥੇ ਵਿਸ਼ਰਾਮ ਲੱਗੇਗਾ।
ਪ੍ਰਭੂ ਮਿਲਾਵੈ ਮੋਹਿ, ਨਾਨਕ ਭ੍ਰਮ ਭਉ ਕਾਟੀਐ। ਨਾਨਕ ਤੇ ਜਮਕੀ ਲੱਗੇਗੀ। ਭ੍ਰਮ, ਭੱਬੇ ਦੇ ਪੈਰ 'ਚ ਅੱਧਾ ਰਾਰਾ ਹੈ, ਭਉ, ਭੱਬਾ ਊੜੇ ਔਂਕੜ ਭਉ, ਛੇਤੀ ਬੋਲਿਆ ਜਾਵੇਗਾ। ਭ੍ਰਮ ਤੇ ਭਉ, ਇਹ ਦੋਨੇ ਛੇਤੀ ਬੋਲੇ ਜਾਣਗੇ ਸ਼ਬਦ। ਕਾਟੀਐ, ਇੱਥੇ ਵਿਸ਼ਰਾਮ। ਚੂਕੈ ਜਮ ਕੀ ਜੋਹ। ਚੂਕੈ, ਚੱਚੇ ਦਲੈਂਕੜ ਉੱਤੇ ਅਲਗ ਕੱਕੇ ਦਲਾਵਾ, ਚੂਕੈ। ਜਮ ਪੋਲਾ ਬੋਲਿਆ ਜਾਵੇਗਾ। ਜੋਹ, ਜੱਜੇ ਹੋੜਾ ਲੰਮਾ ਕਰਕੇ ਬੋਲਣਾ, ਹਾਹਾ ਮੁਕਤਾ, ਜੋਹ। ਪੌੜੀ। ਤੱਤਾ ਤਾ ਸਿਉ ਪ੍ਰੀਤ ਕਰ। ਤੱਤਾ, ਤੱਤੇ ਤੇ ਅਧਕ ਲੱਗੇਗੀ, ਤੱਤੇ ਤੇ ਜਮਕੀ ਲਾਵਾਂਗੇ, ਕਰ ਤੇ ਵਿਸ਼ਰਾਮ ਲੱਗੇਗਾ। ਗੁਣ ਨਿਧ ਗੋਬਿੰਦ ਰਾਏ। ਗੁਣ ਨਾਣਾ ਹੈ, ਨਿਧ ਧੱਦੇ ਦੇ ਨਾਲ ਕੱਸ ਕੇ ਬੋਲਿਆ ਜਾਵੇਗਾ। ਗੋਬਿੰਦ ਇਹ ਪੋਲਾ ਬੋਲਿਆ ਜਾਵੇਗਾ, ਟਿੱਪੀ ਤੋਂ ਬਿਨਾਂ ਹੈ। ਰਾਏ ਈੜੀ ਸਿਹਾਰੀ ਹੈ।
ਫਲ ਪਾਵੇ ਮਨ ਬਾਛਤੇ। ਫਲ ਪੋਲਾ ਬੋਲਿਆ ਜਾਵੇਗਾ। ਬਾਛਤੇ ਇੱਥੇ ਵਿਸ਼ਰਾਮ ਲੱਗੇਗਾ।
ਤਪਤ ਤੁਹਾਰੀ ਜਾਏ। ਤਪਤ ਪੋਲਾ ਬੋਲਿਆ ਜਾਵੇਗਾ। ਤਰਾਸ ਮਿਟੈ ਜਮ ਪੰਥ ਕੀ। ਤਰਾਸ, ਤੱਤੇ ਦੇ ਪੈਰ 'ਚ ਅੱਧਾ ਰਾਰਾ ਹੈ, ਛੇਤੀ ਬੋਲਣਾ। ਤਰਾਸ ਮਿਟੈ, ਇੱਥੇ ਜਮਕੀ, ਜਮ ਪੰਥ ਕੀ, ਜਮ ਪੋਲਾ ਬੋਲਿਆ ਜਾਵੇਗਾ, ਕੀ ਤੇ ਵਿਸ਼ਰਾਮ। ਜਾਸ ਬਸੈ ਮਨ ਨਾਉ। ਬਸੈ ਪੋਲਾ ਬੋਲਿਆ ਜਾਵੇਗਾ, ਨਾਉ ਦਾ ਊੜਾ ਬੰਦ ਮੂੰਹ ਵਾਲਾ ਹੈ। ਗਤ ਪਾਵੈ ਮਤ ਹੋਏ ਪ੍ਰਗਾਸ। ਗਤ ਪੋਲਾ ਬੋਲਿਆ ਜਾਵੇਗਾ, ਪਾਵੇ ਤੇ ਵਿਸ਼ਰਾਮ। ਮਤ ਮੰਮੇ ਤੇ ਅਧਕ ਲੱਗੇਗੀ, ਮਤ ਹੋਏ ਪ੍ਰਗਾਸ। ਪੱਪੇ ਦੇ ਪੈਰ 'ਚ ਅੱਧਾ ਰਾਰਾ ਹੈ, ਪ੍ਰਗਾਸ, ਇੱਥੇ ਵਿਸ਼ਰਾਮ। ਮਹਿਲੀ ਪਾਵੇ ਠਾਉ। ਮੰਮਾ ਹਾਹਾ ਮੁਕਤਾ ਲੱਲੇ ਬਿਹਾਰੀ ਮਹਿਲੀ, ਇਸ ਨੂੰ ਮਹੱਲੀ ਨਹੀਂ ਬੋਲਣਾ, ਮਹਿਲੀ ਇਸ ਤਰ੍ਹਾਂ ਬੋਲਣਾ ਹੈ। ਪਾਵੇ ਠਾਉ। ਤਾਹੂ ਸੰਗ ਨਾ ਧਨ ਚੱਲੈ। ਤਾਹੂ, ਤੱਤੇ ਕੰਨਾ ਹੈ ਦਲੈਂਕੜ, ਤਾਹੂ ਸੰਗ, ਇੱਥੇ ਜਮਕੀ, ਧਨ ਟਿੱਪੀ ਤੋਂ ਬਿਨਾਂ ਪੋਲਾ ਬੋਲਿਆ ਜਾਵੇਗਾ। ਚੱਲੈ, ਚੱਲੈ ਚੱਚੇ ਤੇ ਅਧਕ ਲੱਗੇਗੀ, ਇੱਥੇ ਵਿਸ਼ਰਾਮ। ਗ੍ਰਹਿ ਜੋਬਨ ਨਹਿ ਰਾਜ। ਗੱਗਾ ਰਾਰੇ ਸਿਆਰੀ ਆਹ ਗ੍ਰਹਿ ਜੋਬਨ ਪੋਲਾ ਬੋਲਿਆ ਜਾਵੇਗਾ, ਨਹਿ ਰਾਜ।
ਸੰਤ ਸੰਗ ਸਿਮਰਤ ਰਹੋ। ਸੰਤ ਸੰਗ, ਸੰਤ ਤੇ ਟਿੱਪੀ ਲੱਗੇਗੀ, ਸੰਗ ਤੇ ਟਿੱਪੀ ਲੱਗੇਗੀ, ਇਹ ਦੋਨੇ ਸ਼ਬਦ ਇਕੱਠੇ ਬੋਲੇ ਜਾਣਗੇ। ਸੰਤ ਸੰਗ ਸਿਮਰਤ ਰਹੋ, ਰਹਿ ਬੋਲ ਕੇ ਵਿੱਚ ਡਹਿ ਦੇਣੀ ਹੈ, ਆਹੇ ਔਂਕੜ ਹੋ, ਰਹਿਓ ਰਹਿਓ, ਇਸ ਤਰ੍ਹਾਂ ਬੋਲਣਾ ਹੈ। ਇੱਥੇ ਵਿਸ਼ਰਾਮ। ਇਹ ਤੁਹਾਰੇ ਕਾਜ, ਇਹ ਈੜੀ ਸਿਹਾਰੀ ਆਹੇ ਦਲਾਵਾ, ਇਹ ਤੁਹਾਰੈ ਰਾਰੇ ਦਲਾਵਾ ਕਾਜ। ਤਾਤਾ ਕਛੂ ਨਾ ਹੋਈ ਹੈ, ਤਾਤਾ ਥੋੜਾ ਕੱਸ ਕੇ ਬੋਲਿਆ ਜਾਵੇਗਾ, ਅੱਧ ਗਲਾ ਕੇ ਹੈ ਤੇ ਵਿਸ਼ਰਾਮ। ਜੋ ਤਾਪ ਨਿਵਾਰੈ ਆਪ, ਜੋ ਛੇਤੀ ਬੋਲਿਆ ਜਾਵੇਗਾ, ਊੜੇ ਔਂਕੜ ਹੈ। ਪ੍ਰਤਪਾਲੈ, ਪੱਪੇ ਪੈਚ ਅੱਧਾ ਰਾਰਾ, ਤੱਤੇ ਸਿਹਾਰੀ, ਪੱਪੇ ਕੰਨਾ ਲੱਲੇ ਦਲਾਵਾਂ, ਪ੍ਰਤਪਾਲੈ। ਨਾਨਕ ਹਮੇ, ਹਮੇ ਪੋਲਾ ਬੋਲਿਆ ਜਾਵੇਗਾ, ਇੱਥੇ ਵਿਸ਼ਰਾਮ। ਆਪੇ ਮਾਈ ਬਾਪ। ਤਾਤਾ ਕਛੂ ਨ ਹੋਈ ਹੈ, ਜੋ ਤਾਪ ਨਿਵਾਰੈ ਆਪ। ਪ੍ਰਤਪਾਲੈ ਨਾਨਕ ਹਮੇ ਆਪੇ ਮਾਈ ਬਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।